ਅੱਜ ਦਸ ਫਰਵਰੀ ਦਾ ਦਿਨ ਹੈ। ਅੱਜ ਦੇ ਦਿਨ ਜਿਹਨੂੰ ਸਿੱਖ ਰਾਜ ਦਾ ਆਖਰੀ ਥੰਮ੍ਹ ਕਿਹਾ ਜਾਂਦਾ ਇਤਿਹਾਸ ਵਿੱਚ, ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲਾ। ਆਪਾਂ ਵਾਹਗਾ ਅਟਾਰੀ ਅੱਜ ਕੱਲ੍ਹ ਬਾਰਡਰ ਦੇ ਨਾਮ ਨਾਲ ਜਾਣਦੇ ਹਾਂ। ਕਈ ਵਾਰ ਉੱਥੇ ਜਾਂਦੇ ਵੀ ਨੇ ਬਾਰਡਰ ਵੇਖਣ ਵਾਸਤੇ, ਤੇ ਸਿਵਾਏ ਖਿਮਾ ਕਰਨਾ ਦਰਮਿਆਨ ਇਹ ਸ਼ਬਦ ਆ ਗਿਆ ਵੀ ਉਹਨੂੰ ਖਿੱਚ ਖਿੱਚ ਕੇ ਲੱਤਾਂ ਮਾਰ ਮਾਰ ਕੇ ਵਿਖਾ ਰਿਹਾ, ਉਹਨੂੰ ਵਿਖਾ ਰਿਹਾ, ਉਹੀ ਵੇਖਣ ਜਾਂਦੇ ਨਾ। ਨਫ਼ਰਤ ਤੇ ਵੈਰ ਵਿਰੋਧ ਉਹਨਾਂ ਚੀਜ਼ਾਂ ਨੂੰ ਹੁਲਾਰਾ ਦਿੱਤਾ ਜਾਂਦਾ। ਇਹ ਤਾਂ ਉਹਨੂੰ ਪੁੱਛ ਕੇ ਵੇਖੋ ਵੀ ਜਿਹਦਾ ਪੁੱਤ ਝੰਡੇ 'ਚ ਜਦੋਂ ਲਿਪਟ ਕੇ ਤਬੂਤ 'ਚ ਪੈ ਕੇ ਲਾਸ਼ ਘਰ ਪੁੱਜਦੀ, ਉਹਨੂੰ ਪੁੱਛੋ ਵੀ ਪਰੇਡਾਂ ਕਿਹੜੇ ਭਾਅ ਵਿਕਦੀਆਂ। ਸਾਡੇ ਵਰਗੇ ਤੇ ਦਰਸ਼ਕ ਬਣ ਕੇ ਜਾਂਦੇ ਆ ਨਾ, ਆਪਣੀ ਗੱਡੀ ਤੇ ਤਾਂ ਤੇਲ ਫੂਕ ਕੇ ਗਏ, ਕੋਈ ਟੈਕਸੀ ਤੇ ਗਏ ਤੇ ਪੈਸੇ ਦੇ ਕੇ ਆਹਾ ਹਾ ਜੀ ਸਵਾਦ ਆ ਗਿਆ, ਉਹਨੇ ਏਡੀ ਉੱਚੀ ਛਾਲ ਮਾਰੀ, ਉਹਨੇ ਇਸ ਤਰ੍ਹਾਂ ਦਾ ਸਲੂਟ ਮਾਰਿਆ, ਉਹਨੇ ਉਹਨੂੰ ਅੱਖਾਂ ਕੱਢੀਆਂ, ਉਹਨੇ ਉਹਨੂੰ ਕੱਢੀਆਂ। ਇਹ ਤਾਂ ਉਹਨੂੰ ਪੁੱਛ ਕੇ ਵੇਖੋ ਜਿਹਦਾ ਪੁੱਤ ਬਾਰਡਰ ਤੇ ਕਿਤੇ ਗੋਲੀ ਵੱਜੀ ਤੇ ਤਬੂਤ 'ਚ ਪੈ ਕੇ ਉਹ ਨੌਜਵਾਨ ਜਦੋਂ ਘਰ ਆਇਆ, ਛੋਟੇ ਛੋਟੇ ਬੱਚੇ ਕੋਲ ਵਿਲਕਦੇ, ਪਤਨੀ ਆ, ਮਾਂ ਆ, ਪਿਓ ਹੈ, ਉਹਨੂੰ ਪੁੱਛੋ ਵੀ ਪਰੇਡ ਕਿਹੜੇ ਭਾਅ ਪੈਂਦੀ ਹੈ। ਮਾਲਕ ਮਿਹਰ ਕਰੇ ਕਿਤੇ ਸੁਮੱਤ ਦੇ ਦੇਵੇ ਇਹਨਾਂ ਨੂੰ। ਹੁਣ ਉਸ ਅਟਾਰੀ, ਕਿਉਂਕਿ ਉਹ ਨਗਰ ਸਰਦਾਰ ਸ਼ਾਮ ਸਿੰਘ ਜੀ ਹੁਣਾਂ ਦੇ ਵੱਡ ਵਡੇਰੇ ਸਰਦਾਰ ਗੌਰ ਸਿੰਘ ਨੇ ਵਸਾਇਆ ਸੀ। ਇਹਨਾਂ ਨੇ ਪਹਿਲਾਂ ਇੱਕ ਪਿੰਡ ਜਿਹੜਾ ਆ, ਇਹਨਾਂ ਦਾ ਵੱਡ ਵਡੇਰਾ ਸੀ ਕਾਹਨ ਚੰਦ, ਉਹਨੇ ਪਿੰਡ ਵਸਾਇਆ ਸੀ ਜਗਰਾਵਾਂ ਦੇ ਕੋਲ ਕੌਂਕੇ, ਜਿਹਨੂੰ ਅੱਜ ਕੱਲ੍ਹ ਕੌਂਕੇ ਕਲਾਂ ਕਿਹਾ ਜਾਂਦਾ। ਫਿਰ ਅਟਾਰੀ ਦੇ ਨੇੜੇ ਚੜ੍ਹਦੇ ਪਾਸੇ ਆ ਕੇ ਕਾਹਨ ਚੰਦ ਦੇ ਅੱਗੋਂ ਪੁੱਤਰ ਗੌਰਾ ਤੇ ਕੌਰਾ ਹੋਏ। ਫਿਰ ਉਹਨਾਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੌਰ ਸਿੰਘ ਤੇ ਕੌਰ ਸਿੰਘ ਬਣੇ ਸੀ। ਭੰਗੀ ਮਿਸਲ 'ਚ ਉਹਨਾਂ ਨੇ ਨੌਕਰੀ ਕੀਤੀ। ਉਹਦੇ ਤੋਂ ਬਾਅਦ ਉਹਨਾਂ ਨੇ ਇੱਥੇ ਆ ਕੇ ਵੀ ਅਟਾਰੀ ਤੋਂ ਚੜ੍ਹਦੇ ਪਾਸੇ ਫਿਰ ਇੱਕ ਪਿੰਡ ਕੌਂਕੇ ਨਾਂ ਤੇ ਵਸਾਇਆ। ਉਹ ਮੁੜ ਕਿੱਥੇ ਉੱਥੇ ਹੁਣ ਉਹ ਅਟਾਰੀ ਜਿਹੜਾ ਨਗਰ ਹੈ, ਕਿਸੇ ਵਕਤ ਉਹਨਾਂ ਸਮਿਆਂ ਦੀ ਬਾਤ ਹੈ, ਵੇਖੋ ਵੀ ਸਤਾਰ੍ਹਵੀਂ ਤੋਂ ਅਠਾਰ੍ਹਵੀਂ ਸਦੀ, ਨੌ ਮੰਜ਼ਲਾ ਹਵੇਲੀ ਸੀ। ਉਸ ਸਮੇਂ ਦੇ ਵਿੱਚ ਨੌ ਮੰਜ਼ਲਾਂ ਬਣਨੀਆਂ, ਅੱਜ ਤੇ ਟੈਕਨੀਕ ਕਈ ਕੁਝ ਆ ਗਿਆ, ਲੇਕਿਨ ਉਦੋਂ ਤਾਂ ਇਹੋ ਜਿਹਾ ਹੈ ਨਹੀਂ ਸੀ ਕੁਝ। ਦੋ ਤਹਿਖਾਨੇ ਵਿੱਚ ਥੱਲੇ, ਜਿਹਨੂੰ ਆਪਾਂ ਬੇਸਮੈਂਟ ਹੁਣ ਕਹਿੰਦੇ, ਤੇ ਸੱਤ ਉਹਦੇ ਉੱਪਰ। ਅੱਜ ਵੀ ਉਹ ਹਵੇਲੀ ਜਿਹੜੀ ਆ ਦੂਸਰੇ ਰੂਪ ਦੇ ਵਿੱਚ, ਕਿਉਂਕਿ ਦੋ ਹਿੱਸੇ ਉਹਦੇ ਖੜੋਤੀ ਹੋਈ ਹੈ। ਸਰਦਾਰ ਸ਼ਾਮ ਸਿੰਘ ਜੀ ਹੁਣਾਂ ਦੇ ਪਿਤਾ ਦਾ ਨਾਂ ਹੈ ਸਰਦਾਰ ਨਿਹਾਲ ਸਿੰਘ। ਉਹਨਾਂ ਨੇ ਬੜਾ ਲੰਮੇਰਾ ਸਮਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਬੜੇ ਵੱਡੇ ਅਹੁਦਿਆਂ ਤੇ ਉਹਨਾਂ ਨੇ ਕੰਮ ਕੀਤਾ।
ਉਹਨਾਂ ਦੀ ਜਦੋਂ ਮੌਤ ਹੋਈ ਆ ਅਠਾਰਾਂ ਸੌ ਅਠਾਰਾਂ ਦੇ ਵਿੱਚ, ਉਹਦੇ ਤੋਂ ਬਾਅਦ ਉਹਨਾਂ ਨੇ ਸਰਦਾਰ ਸ਼ਾਮ ਸਿੰਘ ਜੀ ਉਹਨਾਂ ਨੂੰ ਵੀ ਆਪਣੀ ਫੌਜ ਦੇ ਵਿੱਚ ਭਰਤੀ ਕੀਤਾ ਤੇ ਤੋਪਖਾਨੇ ਦੇ ਵਿੱਚ ਬੜਾ ਇੱਕ ਮੁੱਖ ਅਹੁਦਾ ਜਿਹੜਾ ਉਹਨਾਂ ਨੂੰ ਦਿੱਤਾ ਗਿਆ। ਤੇ ਉਹਨਾਂ ਨੇ ਚਾਹੇ ਉਹ ਜਦੋਂ ਕਸੂਰ ਫਤਿਹ ਕੀਤਾ, ਕਸੂਰ ਦਾ ਨਾਜ਼ਮ ਥਾਪਿਆ ਸੀ ਸਰਦਾਰ ਸ਼ਾਮ ਸਿੰਘ ਜੀ ਉਹਨਾਂ ਨੂੰ, ਚਾਹੇ ਉਹ ਮੁਲਤਾਨ ਦੀ ਜੰਗ ਹੋਵੇ ਜਦੋਂ ਤੋਪ ਦਾ ਪਹੀਆ ਟੁੱਟਾ ਉਹਦੇ ਵਿੱਚ, ਤੇ ਉਹਦੇ ਤੋਂ ਬਾਅਦ ਜੰਮੂ ਵਾਲਾ ਪਾਸਾ, ਬੜੀਆਂ ਐਸੀਆਂ ਮੁਹਿੰਮਾਂ ਆ ਜਿਨ੍ਹਾਂ ਵਿੱਚ ਸਰਦਾਰ ਸ਼ਾਮ ਸਿੰਘ ਜੀ ਉਹਨਾਂ ਨੇ ਅੱਗੇ ਵੱਧ ਕੇ ਆਪਣਾ ਯੋਗਦਾਨ ਪਾਇਆ। ਤੇ ਫਿਰ ਇੱਕ ਸਮਾਂ ਬਣਿਆ ਜਿੱਦਣ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਸਰਦਾਰ ਖੜਕ ਸਿੰਘ ਦਾ ਸੁਪੁੱਤਰ ਜਿਹੜਾ ਨੌ ਨਿਹਾਲ ਸਿੰਘ, ਪੋਤਰਾ ਮਹਾਰਾਜਾ ਰਣਜੀਤ ਸਿੰਘ ਦਾ, ਉਹਦਾ ਰਿਸ਼ਤਾ ਬਣ ਗਿਆ ਸਰਦਾਰ ਸ਼ਾਮ ਸਿੰਘ ਦੀ ਧੀ ਬੀਬੀ ਨਾਨਕੀ ਨਾਲ। ਉਹਦਾ ਉਹਨਾਂ ਦੀ ਧੀ ਦਾ ਨਾਮ ਬੀਬੀ ਨਾਨਕੀ ਸੀ। ਉਹਨਾਂ ਦੇ ਨਾਲ ਨਾਤਾ ਬਣ ਗਿਆ। ਤੇ ਇਹ ਅੱਠ ਮਾਰਚ ਤੇ ਅਠਾਰਾਂ ਸੌ ਸੈਂਤੀ ਦੇ ਵਿੱਚ ਵਿਆਹ ਹੋਇਆ, ਜਿਹੜਾ ਉਸ ਵਕਤ ਦੇ ਵਿੱਚ ਦੁਨੀਆ ਦੇ ਬੜੇ ਆਲੀਸ਼ਾਨ ਵਿਆਹਾਂ ਦੇ ਵਿੱਚੋਂ ਇੱਕ ਸੀ, ਜਿਹਦੇ ਵਿੱਚ ਬੜੇ ਬੜੇ, ਚਾਹੇ ਉਹ ਗੋਰਿਆਂ ਦੀ ਗੱਲ ਕਰ ਲਓ ਚਾਹੇ ਦੂਜਿਆਂ ਦੀ ਬਾਤ ਕਰੋ, ਬੜੇ ਵੱਡੇ ਰੂਪ ਦੇ ਵਿੱਚ ਉਹ ਲੋਕ ਜਿਹੜੇ ਨੇ ਆਏ। ਹੁਣ ਜਦੋਂ ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਉਨਤਾਲੀ ਦੇ ਵਿੱਚ ਅਕਾਲ ਚਲਾਣਾ ਕੀਤਾ ਨਾ, ਉਹਦੇ ਤੋਂ ਬਾਅਦ ਜਿਹੜਾ ਲਾਹੌਰ ਦਰਬਾਰ ਸੀ ਉਹ ਸਾਜ਼ਿਸ਼ਾਂ ਦਾ ਘਰ ਬਣ ਗਿਆ। ਉਹਨੂੰ ਹੁਣ ਅਸੀਂ ਕਹਿੰਦੇ ਤਾਂ ਹੈ ਵੀ ਤੇਜਾ ਸਿੰਘ ਲਾਲ ਸਿੰਘ, ਪਰ ਜੇ ਤੁਸੀਂ ਉਹ ਧਿਆਨ ਮਾਰ ਕੇ ਵੇਖੋ ਤੇ ਉਹ ਮਿਸਰ ਤੇਜ ਰਾਮ ਸੀ ਤੇ ਮਿਸਰ ਲਾਲ ਰਾਮ ਸੀ। ਅੱਜ ਵੀ ਸਾਨੂੰ ਇਹ ਬਹੁਤ ਵਾਰੀ ਮੈਂ ਬੇਨਤੀ ਕੀਤੀ ਹੈ, ਜਿਨ੍ਹਾਂ ਪਰਿਵਾਰਾਂ ਵਿੱਚ ਪਿਛੋਕੜ ਤੋਂ ਸਿੱਖੀ ਤੁਰੀ ਆਉਂਦੀ, ਪਿਆਰ ਸਿੱਖ ਸਭਨਾਂ ਨੂੰ ਕਰਦਾ, ਪਰ ਸਾਡੀ ਇੱਕ ਆਦਤ ਬਣ ਗਈ ਹੈ, ਮਾੜਾ ਜਿਹਾ ਪਤਾ ਲੱਗੇ ਨਾ ਵੀ ਇਹਦਾ ਟੱਬਰ ਪਿੱਛੋਂ ਇੱਧਰ ਇੱਧਰਲੇ ਪਾਸੇ ਹੈ ਨਹੀਂ, ਇਹ ਇੱਧਰ ਨੂੰ ਤੁਰਿਆ, ਅਸੀਂ ਆਪਣਿਆਂ ਨਾਲੋਂ ਉਹਨਾਂ ਤੇ ਡੁੱਲ ਡੁੱਲ ਬਹੁਤ ਪੈਂਦੇ ਹਾਂ। ਔਰ ਇਹ ਕੰਮ ਸਿੱਖ ਰਾਜ 'ਚ ਹੋਇਆ। ਏਡੇ ਏਡੇ ਵੱਡੇ ਲੜਨ ਵਾਸਤੇ ਦੂਸਰੇ, ਲੇਕਿਨ ਵੱਡੇ ਅਹੁਦੇ ਜਿਹੜੇ ਸਨ ਉਹ ਮਿਸਰ ਤੇਜ ਰਾਮ ਪੂਰਬੀਏ ਸੀ ਇਹ ਦੋਨੋਂ ਹੀ, ਤੇ ਮਿਸਰ ਲਾਲ ਰਾਮ ਜਿਨ੍ਹਾਂ ਨੂੰ ਤੇਜ ਸਿੰਘ, ਤੇਜਾ ਸਿੰਘ ਤੇ ਲਾਲ ਸਿੰਘ ਕਹਿੰਦੇ, ਤੇ ਧਿਆਨ ਸਿੰਘ ਡੋਗਰਾ। ਔਰ ਇਹ ਬੰਦੇ ਅਹਿਮ ਸਨ ਜਿਨ੍ਹਾਂ ਨੇ ਸਿੱਖ ਰਾਜ ਦਾ ਬੇੜਾ ਡੋਬਿਆ, ਔਰ ਤਿੰਨੇ ਹੀ ਜਿਨ੍ਹਾਂ ਦਾ ਪਿਛੋਕੜ ਸਿੱਖੀ ਨਾਲ ਨਹੀਂ ਸੀ। ਅੱਜ ਵੀ ਅਸੀਂ ਜਿਹੜੇ ਪਰਿਵਾਰ ਨਾ ਮਤਲਬ ਪੀੜ੍ਹੀ ਦਰ ਪੀੜ੍ਹੀ ਗੁਰੂ ਘਰ ਦੇ ਪ੍ਰਤੀ ਸਮਰਪਿਤ ਨੇ ਜਾਂ ਉਹਨਾਂ ਦਾ ਗੁਰੂ ਘਰ ਨਾਲ ਪ੍ਰੇਮ ਹੈ, ਸਾਡੀ ਉਹਨਾਂ ਪ੍ਰਤੀ ਉਹ ਕਹਿੰਦੇ ਇਹ ਤੇ ਹੈ ਹੀ ਨਹੀਂ, ਇਹਨਾਂ ਦਾ ਕੀ ਹੈ। ਪਰ ਕੋਈ ਦੂਜਾ ਤੀਜਾ ਚਾਰ ਦਿਨ ਕੇਸ ਰੱਖ ਲਿਆ, ਐਸਾ ਕੁਝ ਹੋ ਜਾਏ ਤੇ ਸਾਡੀ ਕਹਾਣੀ ਡੁੱਲ ਡੁੱਲ ਪੈਂਦੀ ਹੈ। ਅਸੀਂ ਆਪਣਿਆਂ ਨਾਲੋਂ ਜ਼ਿਆਦਾ ਕਹਿੰਦੇ ਇਹਨਾਂ ਨੂੰ ਤਾਂ ਵੱਢ ਦਿਓ, ਸੁੱਟ ਦਿਓ, ਦੂਜਾ ਜਿਹੜਾ ਇਹਨੂੰ ਇਹਦਾ ਇਹਦਾ ਕਰੋ। ਤੇ ਇਹ ਕੰਮ ਹੋਇਆ ਉਦੋਂ ਵੀ। ਔਰ ਜਿਸ ਵਕਤ ਉੱਥੇ ਸਾਜ਼ਿਸ਼ਾਂ ਬਣੀਆਂ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਵਿੱਚ ਰੌਸ਼ਨ ਦਿਮਾਗ ਜਿਹੜਾ ਹੈ ਜਾਂ ਮਹਾਰਾਜਾ ਖੜਕ ਸਿੰਘ ਹੈ ਤੇ ਜਾਂ ਨੌ ਨਿਹਾਲ ਸਿੰਘ ਹੈ, ਇਹਨਾਂ ਦੇ ਹੁੰਦਿਆਂ ਕੰਮ ਖਰਾਬ ਹੋਏਗਾ। ਉਹਨਾਂ ਨੇ ਸਾਜ਼ਿਸ਼ਾਂ ਕਰਕੇ ਖੜਕ ਸਿੰਘ ਵੀ ਮਾਰ ਦਿੱਤਾ, ਨੌ ਨਿਹਾਲ ਸਿੰਘ ਨੂੰ ਡਿਉਢੀ ਦਾ ਛੱਜਾ ਸੁੱਟ ਕੇ ਬੇਰਹਿਮੀ ਦੇ ਨਾਲ ਪੱਥਰ ਮਾਰ-ਮਾਰ ਕੇ ਸਿਰ ਫੇਹ ਦਿੱਤਾ ਸੀ ਉਹਦਾ, ਐਡੀ ਬੇਰਹਿਮੀ ਨਾਲ ਮਾਰਿਆ ਸੀ ਉਹਨੂੰ। ਹੁਣ ਜਦੋਂ ਐਸਾ ਕੁਝ ਹੋਇਆ, ਉਹ ਸਾਜ਼ਿਸ਼ਾਂ ਦੀ ਕਹਾਣੀ ਚੱਲਣ ਕਰਕੇ ਸਰਦਾਰ ਸ਼ਾਮ ਸਿੰਘ ਜੀ ਦੁਖੀ ਹੋ ਉਸ ਰਿਆਸਤ ਨੂੰ ਛੱਡ ਕੇ ਆਪਣੇ ਪਿੰਡ ਅਟਾਰੀ ਆ ਗਏ। ਜਿਸ ਵੇਲੇ ਇਹ ਜਿਹੜੀਆਂ ਸਿੱਖ ਐਂਗਲੋ ਵਾਰ ਆਪਾਂ ਪੜ੍ਹਦੇ ਹਾਂ ਨਾ, ਵੀ ਈਸਟ ਇੰਡੀਆ ਕੰਪਨੀ ਭਾਵ ਕਿ ਅੰਗਰੇਜ਼ਾਂ ਤੇ ਸਿੱਖਾਂ ਵਿੱਚ ਜੰਗ ਹੋਏ ਨੇ, ਉਹ ਜੰਗ ਜਿਹੜਾ ਆ ਖਾਲਸਾ ਫੌਜ ਜਿੰਨਾ ਚਿਰ ਸ਼ਾਮ ਸਿੰਘ ਉਹ ਚਾਹੁੰਦੇ ਸੀ ਵੀ ਅਜੇ ਟੱਕਰ ਨਾ ਲਈ ਜਾਏ, ਵੀ ਟਾਕਰਾ ਕਰਕੇ ਉਹ ਵੈਰ ਵਿਰੋਧ ਨੂੰ ਵਧਾਉਣ ਦੀ ਥਾਂ ਤੇ ਸਗੋਂ ਇਹ ਰਾਜ ਭਾਗ ਜਿਹੜਾ ਉਹ ਖਾਲਸਾ ਫੌਜਾਂ ਦਾ ਇਸ ਤਰ੍ਹਾਂ ਵਿਨਾਸ਼ ਨਾ ਕਰਾਇਆ ਜਾਏ, ਲੇਕਿਨ ਉਹਨਾਂ ਨੇ ਜਾਣ ਬੁੱਝ ਕੇ ਤੁਲਾਂ ਦੇ ਦੇ ਕੇ ਜੰਗ ਦਾ ਮਾਹੌਲ ਬਣਾਇਆ। ਪਹਿਲਾਂ ਇਸ ਤਰ੍ਹਾਂ ਹੀ ਕਰਦੇ ਆ ਵੀ ਇਹਨਾਂ ਨੂੰ ਮਰਾਓ, ਖਪਾਓ, ਅੱਗੇ ਲਾਓ, ਲਲਕਾਰਾ ਮਾਰੋ, ਐਸਾ ਕੁਝ ਕਰੋ, ਇਹੋ ਜਿਹੀ ਕਹਾਣੀ ਚੱਲਦੀ ਹੈ, ਅੱਜ ਵੀ ਚੱਲਦੀ ਹੈ। ਉਹ ਜਿਸ ਵੇਲੇ ਇਹ ਕੁਝ ਹੋਇਆ ਤਾਂ ਆਖਰ ਨੂੰ ਉਹਨਾਂ ਨੇ ਸਿੱਖ ਪੰਚਾਇਤ ਜਿਹੜੀ ਤੇ ਉਹ ਬੁਲਾਈ ਤੇ ਉਹਦੇ ਵਿੱਚ ਇਹ ਧਿਆਨ ਸਿੰਘ ਡੋਗਰਾ, ਤੇਜ ਲਾਲ ਤੇ ਦੂਸਰੇ ਪਾਸੇ ਲਾਲ ਰਾਮ, ਇਹ ਸਾਰੇ ਦੇ ਸਾਰੇ ਇਹਨਾਂ ਨੇ ਜਿਹੜਾ ਇਸ ਗੱਲ ਤੇ ਸਹਿਮਤੀ ਬਣਵਾ ਦਿੱਤੀ ਜ਼ੋਰ ਪਾ ਕੇ ਵੀ ਜੰਗ ਹੋਣਾ ਚਾਹੀਦਾ। ਅੰਗਰੇਜ਼ਾਂ ਨਾਲ ਮਿਲੇ ਹੋਏ ਸਨ। ਉਹਦੇ ਵਿੱਚ ਮੁੱਦਕੀ ਸ਼ਹਿਰ ਦੀ ਲੜਾਈ, ਉਹਦੇ ਤੋਂ ਬਾਅਦ ਫਿਰੋਜ਼ ਸ਼ਾਹ ਜਿਹਨੂੰ ਫੇਰੂ ਸ਼ਹਿਰ ਦੀ ਲੜਾਈ ਕਹਿੰਦੇ, ਅਲੀਵਾਲ ਦੀ ਲੜਾਈ, ਇਹ ਸਾਰੀਆਂ ਲੜਾਈਆਂ, ਇਹ ਭਾਵੇਂ ਜੰਗਾਂ ਹਾਰ ਚੁੱਕੇ ਸਨ, ਲੇਕਿਨ ਨੁਕਸਾਨ ਅੰਗਰੇਜ਼ਾਂ ਦਾ ਵੀ ਬਹੁਤ ਹੋਇਆ ਸੀ। ਇਹ ਜਿਹੜੀ ਅਠਾਰਾਂ ਸੌ ਛਿਆਲੀ, ਦਸ ਫਰਵਰੀ ਅਠਾਰਾਂ ਸੌ ਛਿਆਲੀ, ਜਿਹਨੂੰ ਅੱਜ ਅਸੀਂ ਫਤਿਹਗੜ੍ਹ ਸਭਰਾ ਕਹਿੰਦੇ, ਉਹਨੂੰ ਸਭਰਾਵਾਂ ਦਾ ਜੰਗ ਕਿਹਾ ਜਾਂਦਾ। ਉਸ ਜਗ੍ਹਾ ਦੇ ਉੱਤੇ ਜਦੋਂ ਫੌਜਾਂ ਇਕੱਠੀਆਂ ਹੋਈਆਂ ਤੇ ਵੇਖੋ ਬਦਲ ਹੈ ਨਹੀਂ, ਫੌਜਾਂ ਦੇ ਅੰਦਰ ਸਭ ਕੁਝ ਸੀ, ਲੇਕਿਨ ਗਦਾਰ ਲੋਕ ਜਿਹੜੇ ਸੀ ਉਹਨਾਂ ਤਿੰਨਾਂ ਲੜਾਈਆਂ 'ਚ ਵੀ ਅੱਗੇ, ਤੇ ਅੱਜ ਜਦੋਂ ਇਹ ਲੜਾਈ ਬਣੀ ਤੇ ਤੇਜ ਰਾਮ ਤੇ ਲਾਲ ਰਾਮ ਇਹ ਸਾਰੇ ਫੇਰ ਅੱਗੇ, ਜਿਹਨੂੰ ਤੇਜਾ ਸਿੰਘ ਲਾਲ ਸਿੰਘ, ਉਹ ਫੇਰ ਅੱਗੇ ਅਗਵਾਈ ਦੇ ਵਿੱਚ ਫੇਰ ਉਹ ਆ ਗਿਆ। ਉਸ ਵਕਤ ਮਹਾਰਾਣੀ ਜਿੰਦਾ ਨੇ ਫਿਰ ਇੱਕ ਚਿੱਠੀ ਲਿਖੀ ਸਰਦਾਰ ਸ਼ਾਮ ਸਿੰਘ ਜੀ ਹੋਣਾਂ ਨੂੰ, ਵੀ ਇਹ ਰਿਸ਼ਤੇਦਾਰੀ ਨੂੰ ਪਾਸੇ ਰੱਖ, ਤੇਰੇ ਉਸ ਮਿੱਤਰ ਮਹਾਰਾਜਾ ਰਣਜੀਤ ਸਿੰਘ ਦੀ ਪੱਗ ਨੂੰ ਮਾਨੂੰ ਹੱਥ ਪਾਉਣ ਨੂੰ ਪਏ ਤੁਰੇ ਨੇ। ਤੇ ਅਠਾਹਠ ਸਾਲ ਦੀ ਉਮਰ ਸੀ ਉਸ ਵਕਤ ਸਰਦਾਰ ਸ਼ਾਮ ਸਿੰਘ ਜੀ ਉਹਨਾਂ ਦੀ, ਚਿੱਟਾ ਦਾੜ੍ਹਾ, ਬਜ਼ੁਰਗੀ ਵਾਲੇ ਪਾਸੇ। ਲੇਕਿਨ ਉਹਨੇ ਆਪਣੀ ਸ਼ਮਸ਼ੀਰ ਲਈ ਤੇ ਕਿਉਂਕਿ ਜ਼ਗੀਰਦਾਰ ਸੀ ਬਹੁਤ ਵੱਡਾ ਉਸ ਵਕਤ, ਉਹਨਾਂ ਕੋਲ ਜ਼ਗੀਰ ਰਹੀ, ਫੌਜ ਆਪਣੀ ਵੀ ਸੀ, ਉਹ ਲੈ ਕੇ ਸਿਪਾਹੀਆਂ ਨੂੰ ਫੌਜ ਨੂੰ ਨਾਲ ਲੈ ਕੇ ਤੁਰੇ ਤੇ ਨੌ ਫਰਵਰੀ ਨੂੰ ਸਭਰਾਵਾਂ ਦੇ ਮੈਦਾਨ ਵਿੱਚ ਪਹੁੰਚ ਗਏ। ਉੱਥੇ ਇੱਕ ਕੱਚਾ ਕਿਲ੍ਹਾ ਸੀ ਤੇ ਜਿਹਦਾ ਨਕਸ਼ਾ ਇਤਿਆਦਕ ਇਹ ਲਾਲ ਸਿੰਘ ਹੋਣੀ ਪਹਿਲਾਂ ਅੰਗਰੇਜ਼ਾਂ ਨੂੰ ਦੇ ਚੁੱਕੇ ਸਨ ਵੀ ਇਹਦੀ ਦੱਖਣੀ ਬਾਹੀ ਕਮਜ਼ੋਰ ਆ, ਤੁਸੀਂ ਜਦੋਂ ਕਰਨਾ ਹੱਲਾ ਤੇ ਇਧਰਲੇ ਪਾਸਿਓਂ ਆਉਣਾ। ਅੱਜ ਦਾ ਇਹ ਜਿਹੜਾ ਦਿਨ ਆ ਨਾ ਦਸ ਫਰਵਰੀ ਦਾ, ਸਵੇਰੇ ਸਾਢੇ ਛੇ ਵਜੇ ਲੜਾਈ ਆਰੰਭ ਹੋ ਗਈ, ਸ਼ੁਰੂ ਹੋ ਗਈ। ਸਾਢੇ ਛੇ ਵਜੇ ਅੰਗਰੇਜ਼ਾਂ ਨੇ ਹੱਲਾ ਕੀਤਾ, ਲੇਕਿਨ ਗੁਰੂ ਕੇ ਪਿਆਰੇ ਜਾਨਾਂ ਹੂਲ ਕੇ ਲੜੇ। ਇਹਨੂੰ ਜਦੋਂ ਸ਼ਾਹ ਮੁਹੰਮਦ ਨੇ ਜਿਹੜਾ ਜੰਗਨਾਮਾ ਲਿਖਿਆ ਨਾ ਸਿੰਘਾਂ ਤੇ ਫਿਰੰਗੀਆਂ ਦਾ, ਉਹਦੇ ਵਿੱਚ ਉਹਨੇ ਜ਼ਿਕਰ ਕੀਤਾ ਇਹਨਾਂ ਚੀਜ਼ਾਂ ਦਾ। ਉਹ ਅੰਗਰੇਜ਼ਾਂ ਦੀ ਗੱਲ ਕਰਦਾ, ਕਹਿੰਦਾ ਆਈਆਂ ਪਲਟਣਾ ਬੀੜ ਕੇ ਤੋਪਖਾਨੇ, ਉਹਨਾਂ ਕੋਲੇ ਤੋਪਖਾਨਾ ਸੀ, ਆਈਆਂ ਪਲਟਣਾ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਤੋੜ ਸੁੱਟੇ। ਕਹਿੰਦੇ ਅੱਗੋਂ ਸਿੰਘਾਂ ਨੇ ਵੀ ਪਾਸੇ ਤੋੜ ਕੇ ਰੱਖ ਦਿੱਤੇ ਅੰਗਰੇਜ਼ਾਂ ਦੇ। ਆਈਆਂ ਪਲਟਣਾ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਤੋੜ ਸੁੱਟੇ। ਕਹਿੰਦੇ ਮੇਵਾ ਸਿੰਘ ਮਾਖੇ ਖਾਂ ਹੋਏ ਸਿੱਧੇ, ਹੱਲੇ ਤਿੰਨ ਫਿਰੰਗੀ ਦੇ ਮੋੜ ਸੁੱਟੇ। ਕਹਿੰਦੇ ਮੇਵਾ ਸਿੰਘ ਮਾਖੇ ਖਾਂ, ਉਹਦੇ ਵਿੱਚ ਉਹ ਵੀ ਲੋਕ ਲੜੇ। ਮੇਵਾ ਸਿੰਘ ਮਾਖੇ ਖਾਂ ਹੋਏ ਸਿੱਧੇ, ਹੱਲੇ ਤਿੰਨ ਫਿਰੰਗੀ ਦੇ ਮੋੜ ਸੁੱਟੇ। ਕਹਿੰਦੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਬੰਨ ਸ਼ਸਤਰੀ ਤੋੜ ਵਿਛੋੜ ਸੁੱਟੇ। ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਕਹਿੰਦੇ ਇਹੋ ਜਿਹੀ ਹਾਲਤ ਦੇ ਵਿੱਚ ਉਹਨਾਂ ਨੇ ਮਾਰ ਮਾਰੀ। ਪਰ ਉਹਨੇ ਜਿਵੇਂ ਦੱਸਿਆ ਸੀ ਵੀ ਦੱਖਣੀ ਬਾਹੀ ਕਮਜ਼ੋਰ ਹੈ, ਹੱਲਾ ਕਰੋ, ਆਹ ਕੁਝ ਕਰੋ, ਔਰ ਉਹਦੇ ਨਾਲ ਵੀ ਨਹੀਂ ਹਾਰਦੇ ਸੀ ਉਹ। ਇਹਨਾਂ ਦੋਨੇ ਪਹਿਲਾਂ ਤੇ ਤੇਜ ਰਾਮ ਤੇ ਲਾਲ ਰਾਮ, ਉਹ ਤਾਂ ਸਿੰਘ ਕਹਿੰਦਿਆਂ ਵੀ ਸ਼ਰਮ ਆਉਂਦੀ ਹੈ। ਉਹ ਲੋਕਾਂ ਨੇ ਇੱਕ ਤਾਂ ਮੌਕੇ ਤੇ ਆਖਿਆ ਵੀ ਮੈਦਾਨ ਛੱਡ ਜੋ, ਫੌਜਾਂ ਨੂੰ ਆਖਿਆ ਵੀ ਆਪਾਂ ਹਾਰ ਗਏ ਪਹਿਲਾਂ ਹੀ, ਮੈਦਾਨ ਛੱਡ ਜੋ, ਭੱਜੋ। ਜਦੋਂ ਨਾ ਉਹ ਤੇ ਕਿਸੇ ਨਾ ਮੰਨੀ, ਆਪਣੀ ਫੌਜ ਲੈ ਕੇ ਵਿੱਚੋਂ ਨਿਕਲ ਗਏ। ਔਰ ਜਾਣ ਲੱਗੇ ਜਿਹੜਾ ਸਤਲੁਜ ਤੇ ਪੁਲ ਬੰਨਿਆ ਸੀ ਬੇੜੀਆਂ ਦਾ, ਜਾਣ ਲੱਗਿਆ ਉਹ ਵੀ ਰੱਸੇ ਵੱਢ ਗਿਆ ਵੀ ਜੇ ਇੱਧਰ ਵਾਪਸ ਹੋਣਾ ਚਾਹਣ ਤੇ ਨਿਕਲ ਨਾ ਸਕਣ। ਜੰਗ ਬਿਲਕੁਲ ਜਿਹੜਾ ਉਹ ਜੋਬਨ ਤੇ ਸੀ, ਗੋਰੇ ਜਿਹੜੇ ਨੇ ਉਹਨਾਂ ਨੁਕਸਾਨ ਹੋ ਰਿਹਾ, ਪਿੱਛੇ ਹਟ ਰਹੇ ਸੀ। ਇੱਕ ਵਾਰ ਉਹਨਾਂ ਦੇ ਜਿਹੜੇ ਨੇ ਬਣਾਏ ਮੋਰਚਿਆਂ 'ਚ ਉਹਨਾਂ ਨੂੰ ਪਿੱਛੇ ਖੇੜ ਦਿੱਤਾ, ਲੇਕਿਨ ਜਦੋਂ ਬਰੂਦ ਦੀ ਵਾਰੀ ਆਈ ਤੇ ਉਹ ਪੇਟੀਆਂ ਦੇਖੀਆਂ, ਕਿਸੇ ਸਰੋਂ ਤੇ ਕਿਸੇ ਦੇ ਵਿੱਚ ਰੇਤਾ ਨਿਕਲੀ।
ਉਸ ਵਕਤ ਫਿਰ ਸਰਦਾਰ ਸ਼ਾਮ ਸਿੰਘ ਜੀ ਉਹਨਾਂ ਨੇ ਫਿਰ ਲਲਕਾਰਿਆ ਆਪਣੀ ਫੌਜ ਨੂੰ, ਆਪ ਤਲਵਾਰ ਲੈ ਕੇ ਮੈਦਾਨੇ ਜੰਗ ਦੇ ਵਿੱਚ ਜੂਝੇ। ਸੱਤ ਗੋਲੀਆਂ ਸਰਦਾਰ ਸ਼ਾਮ ਸਿੰਘ ਦੇ ਵੱਜੀਆਂ, ਫਿਰ ਜਾ ਕੇ ਉਹ ਗੁਰੂ ਕਾ ਪਿਆਰਾ ਜਿਹੜਾ ਉਹ ਮੈਦਾਨੇ ਜੰਗ ਦੇ ਵਿੱਚ ਡਿੱਗਾ। ਤੇ ਜਦੋਂ ਡਿੱਗਾ ਨਾ, ਇਤਿਹਾਸ ਕਹਿੰਦਾ ਵੀ ਉਹਦੇ ਹੱਥ ਵਿੱਚ ਤਲਵਾਰ ਉਸ ਵਕਤ ਵੀ ਉਸੇ ਤਰ੍ਹਾਂ ਪਕੜੀ ਹੋਈ ਸੀ। ਉਹ ਤਲਵਾਰ ਅੱਜ ਅਟਾਰੀ ਦੇ ਵਿੱਚ ਹੈ, ਉਹਨਾਂ ਦੀ ਹਵੇਲੀ ਵਿੱਚ ਸੰਭਾਲ ਕੇ ਰੱਖੀ ਹੋਈ ਆ। ਉਹ ਪਕੜੀ ਹੋਈ ਸੀ ਤੇ ਢਾਈ ਘੰਟੇ ਲੱਗੇ ਉਹਦੇ ਹੱਥ ਨੂੰ ਟਕੋਰ ਕਰ, ਮਾਲਸ਼ ਕਰ ਵੀ ਮੁੱਠੇ ਦੇ ਵਿੱਚੋਂ ਜਿਹੜਾ ਹੱਥ ਉਹਨਾਂ ਦਾ ਕੱਢਿਆ ਜਾ ਸਕੇ। ਜਦੋਂ ਜਨਰਲ ਗਫ ਜੀ ਨੇ ਕਿਤੇ ਵਾਟਰਲੂ ਦੇ ਮੈਦਾਨ ਦੇ ਵਿੱਚ ਨਪੋਲੀਅਨ ਬੋਨਾਪਰਟ ਉੱਥੇ ਤਮਗੇ ਲਏ ਸੀ ਲੜ ਕੇ ਉਹਨਾਂ ਲੜਾਈਆਂ ਵਿੱਚ, ਏਡੇ ਏਡੇ ਜਰਨੈਲ ਸਨ ਉਹ। ਉਹ ਖਲੋਤਾ ਤੇ ਉਹਦੇ ਸਾਹਮਣੇ ਨਾ ਅੰਗਰੇਜ਼ ਵਾਈਨ ਵਗੈਰਾ ਪੀਂਦੇ ਸ਼ਰਾਬ, ਉਹਨੇ ਪਿਆਲਾ ਲਿਆ ਕੇ ਫੜਾਇਆ ਵੀ ਲੈ ਆਪਾਂ ਜਿੱਤ ਗਏ। ਸਿਪਾਹੀ ਲਿਆਇਆ, ਉਹਨੇ ਹੱਥ ਮਾਰਿਆ ਤੇ ਪਿਆਲਾ ਡੋਲ੍ਹ ਦਿੱਤਾ। ਤੇ ਗੋਡਿਆਂ ਭਾਰ ਸਰਦਾਰ ਸ਼ਾਮ ਸਿੰਘ ਜੀ ਦੇ ਸਰੀਰ ਕੋਲੇ ਬੈਠਾ ਤੇ ਉਹਦੀ ਅੱਖਾਂ 'ਚ ਅੱਥਰੂ ਸਨ। ਉਹ ਸਿਪਾਹੀ ਕਹਿੰਦਾ ਵੀ ਸਾਰਾ ਆਪਾਂ ਤੇ ਜਿੱਤੇ ਆ, ਤੁਸੀਂ ਕਿਉਂ ਰੋ ਰਹੇ ਹੋ, ਵੀ ਤੁਹਾਡੇ ਅੱਖਾਂ 'ਚ ਹੰਝੂ ਕਿਉਂ ਹੈ? ਉਹ ਕਹਿੰਦੇ ਮੈਂ ਸਰਦਾਰ, ਉਹਨੇ ਸਲੂਟ ਕੀਤਾ ਸਰਦਾਰ ਸ਼ਾਮ ਸਿੰਘ ਜੀ ਉਹਨਾਂ ਨੂੰ। ਸਲੂਟ ਕਰਕੇ ਉਹਨੇ ਗੱਲ ਕਹੀ, ਕਹਿੰਦੇ ਸਰਦਾਰਾ ਤੁਸੀਂ ਹਾਰੇ ਨਹੀਂ, ਤੁਹਾਨੂੰ ਹਰਾਇਆ ਗਿਆ। ਜੇ ਕਿਤੇ ਤੁਹਾਡੇ ਬੰਦੇ ਗਦਾਰ ਨਾ ਬਣਦੇ ਤੇ ਅੱਜ ਇਸ ਲੜਾਈ ਦੀ ਕਹਾਣੀ ਕੁਝ ਹੋਰ ਹੁੰਦੀ, ਕਿਤੇ ਇਕੱਲਾ ਹੀ ਜ਼ੋਰ ਦਾ ਹੋਰ ਹੋ ਜਾਂਦਾ ਤੇ ਇਕੱਲਾ ਇਸ ਲੜਾਈ ਦਾ ਨਹੀਂ, ਹਿੰਦੁਸਤਾਨ ਦੇ ਵਿੱਚੋਂ ਬ੍ਰਿਟਿਸ਼ ਸਾਮਰਾਜ ਦਾ ਸਫਾਇਆ ਹੋ ਜਾਣਾ ਸੀ, ਖਾਤਮਾ ਹੋ ਜਾਂਦਾ। ਪਰ ਕਹਿੰਦੇ ਤੁਹਾਨੂੰ ਉਹਨਾਂ ਗਦਾਰਾਂ ਨੇ ਹਰਾਇਆ, ਤੁਸੀਂ ਹਾਰ ਨਹੀਂ ਸੀ ਸਕਦੇ, ਅਸੀਂ ਗਦਾਰੀ ਨਾਲ ਜਿੱਤੇ ਹਾਂ। ਤਾਂ ਉਹ ਉਹ ਯੋਧੇ ਤਾਂ ਕਰਕੇ ਕੂਕ ਕੇ ਕਹਿੰਦਾ ਹੈ, ਜਦੋਂ ਅਸੀਂ ਉਸ ਜੰਗਨਾਮੇ ਨੂੰ ਪੜ੍ਹਦੇ ਹਾਂ ਤੇ ਉਹਦੇ ਵਿੱਚ ਉਹਨੇ ਤਾਂ ਹੀ ਲਿਖਿਆ, ਕਹਿੰਦਾ ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਭਾ ਮਹਾਰਾਜਾ ਰਣਜੀਤ ਸਿੰਘ ਕਿਤੇ ਜਿਉਂਦਾ ਹੁੰਦਾ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਕਹਿੰਦੇ ਅੱਜ ਕਿਤੇ ਕਿਉਂਕਿ ਫੌਜ ਤਾਂ ਲੜਨ ਦੀ ਮਾਦਾ ਰੱਖਦੀ ਸੀ, ਪਰ ਅਗਵਾਈ ਕਰਨ ਵਾਲਾ ਨਹੀਂ ਮਿਲਿਆ ਕੋਈ। ਅੱਜ ਵੀ ਕਹਾਣੀ ਉਹੋ ਹੀ ਹੈ। ਕੱਲ੍ਹ ਵੀ ਬੇਨਤੀ ਕੀਤੀ ਸੀ, ਕੌਮ ਦੇ ਅੰਦਰ ਸਪਿਰਟ ਘੱਟ ਨਹੀਂ ਆ, ਜਜ਼ਬਾਤ ਥੋੜਾ ਨਹੀਂ ਹੈ, ਕੌਮ ਪ੍ਰਸਤੀ ਘੱਟ ਨਹੀਂ ਹੈ। ਕਹਾਣੀ ਇਹ ਹੈ ਵੀ ਜਿਹਨੂੰ ਅੱਗੇ ਲਾਉਂਦੇ ਆ, ਪਰਤ ਕੇ ਤੀਜੇ ਦਿਨ ਪਤਾ ਲੱਗਦਾ ਫਲਾਣੇ ਨੂੰ ਜੱਫੀ ਪਾ ਗਿਆ। ਬਈ ਮਹਾਨ ਜਿਹੜਾ ਜਿਹਨੇ ਲੀਡ ਕਰਨਾ, ਅੱਗੇ ਕਿਤੇ ਲੀਡ ਕਰਨ ਵਾਲਾ, ਉਹ ਜਦੋਂ ਅਸੀਂ ਵੇਖਦੇ ਹਾਂ ਕੌਮ ਦੇ ਵਿੱਚ, ਪੰਥ ਦੇ ਵਿੱਚ ਕੋਈ ਕਮੀ ਨਹੀਂ, ਕਮੀ ਹੈ ਤੇ ਅਗਲੀ ਲਾਈਨ ਜਿਹੜੀ ਉਹ ਠੀਕ ਨਹੀਂ ਹੈ। ਇਸੇ ਕਰਕੇ ਮਾਲਕ ਕਿਤੇ ਦਇਆ ਕਰੇ ਅੱਜ ਦੇ ਦਿਨ ਜਿੱਥੇ ਫਿਰ ਉਹਨਾਂ ਦਾ ਸਰੀਰ ਜਿਹੜਾ ਆ ਉਹ ਲਿਆਂਦਾ ਗਿਆ ਅਟਾਰੀ, ਜਿੱਥੇ ਲਿਆ ਕੇ ਉਹਨਾਂ ਦੇ ਸਰੀਰ ਨੂੰ ਸਸਕਾਰਿਆ ਗਿਆ, ਉੱਥੇ ਉਹ ਥਾਂ ਜਿਹੜੀ ਆ ਬਣੀ ਹੋਈ ਹੈ, ਜਿਹਦੇ ਨਾਲ ਇਹ ਸਿੱਖ ਰਾਜ ਦਾ ਮਾਨੋ ਆਖਰੀ ਥੰਮ ਸੀ, ਤੇ ਜਿਹਦੇ ਬਾਬਤ ਜੇ ਤੁਸੀਂ ਅੰਗਰੇਜ਼ਾਂ ਦੀਆਂ ਵੀ ਲਿਖਤਾਂ ਪੜ੍ਹੋਗੇ ਉਹਨਾਂ ਵਿੱਚ ਵੀ ਤੁਹਾਨੂੰ ਇਹ ਲਿਖਤ ਮਿਲੇ ਮਿਲੇਗੀ, ਜਿੱਥੇ ਜਨਰਲ ਗੱਫ ਵਰਗਾ ਉਹਨਾਂ ਦਾ ਐਡਾ ਵੱਡਾ ਜਰਨੈਲ ਉਹ ਲਿਖਦਾ, ਕਹਿੰਦਾ ਭਾਵੇਂ ਬੜਾ ਕੁਛ ਹੋਇਆ ਲੜਾਈ ਵਿੱਚ, ਸਾਡੇ ਕੋਲੇ ਸਾਜੋ ਸਮਾਨ ਬਹੁਤ ਸੀ, ਪਰ ਕਹਿੰਦਾ ਤੇਜਾ ਸਿੰਘ ਲਾਲ ਸਿੰਘ ਗਦਾਰੀ ਕਰ ਗਏ, ਪਰ ਕਹਿੰਦੇ ਸਰਦਾਰ ਸ਼ਾਮ ਸਿੰਘ ਅਠਾਹਠ ਸਾਲ ਦੀ ਉਮਰ ਵਿੱਚ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਦੀ ਤਰ੍ਹਾਂ ਲੜਿਆ ਮੈਦਾਨ ਜੰਗ ਵਿੱਚ, ਔਰ ਅਖੀਰਲੇ ਸਵਾਸ ਤੱਕ ਕਹਿੰਦੇ ਉਹਨੇ ਆਪਣਾ ਆਪਾ ਵਾਰ ਦਿੱਤਾ, ਲੇਕਿਨ ਮੈਦਾਨ ਨਹੀਂ ਛੱਡਿਆ। ਅਨੇਕਾਂ ਆਪ ਜੀ ਲਿਖਤਾਂ ਪੜ੍ਹੋਗੇ, ਗੁਰੂ ਕਿਰਪਾ ਕਰੇ ਕਿਤੇ ਐਸੇ ਯੋਧੇ ਐਸੇ ਜੀਵਨਾਂ ਦੇ ਵਿੱਚੋਂ ਸਾਡੀ ਜਿਹੜਾ ਕੌਮ ਉਹਨਾਂ ਦੀ ਜ਼ਿੰਦਗੀ ਵਿੱਚੋਂ ਕੋਈ ਕਿਣਕਾ ਮਾਤਰ ਸਿੱਖ ਸਕੇ ਬਈ ਗੁਰੂ ਦੇ ਪ੍ਰਤੀ ਸਮਰਪਤਾ ਕੀ ਹੁੰਦੀ ਹੈ, ਜੀਵਨ ਜਿਹੜਾ ਹੈ ਉਹ ਮਾਲਕ ਦੇ ਪ੍ਰਤੀ ਜੋ ਸਮਰਪਿਤ ਤੇ ਗਦਾਰਾਂ ਦੀ ਕਹਾਣੀ ਨੂੰ ਸਮਝ ਕੇ ਕਿਤੇ ਜੀਵਨ ਵਿੱਚ ਜਿਹੜਾ ਉਹ ਮਾਲਕ ਬਖਸ਼ਿਸ਼ ਕਰ ਦੇਵੇ, ਸੋਝੀ ਆ ਜਾਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹੋਈਆਂ ਭੁੱਲਾਂ ਦੀ ਖਿਮਾ। ਗੁਰੂ ਕੀ ਸੰਗਤ ਗੁਰੂ ਪਾਤਸ਼ਾਹ ਮਹਾਰਾਜ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀਓ। ਕਰੋ ਕਿਰਪਾ, ਉਚਾਰਨ ਕਰੋ ਜੀ। ਵਾਹਿਗੁਰੂ ਵਾਹਿਗੁਰੂ।